LATEST REPORT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜੈ ਹਿੰਦ। ਮੈਂ ਰੋਹਿਤ ਕੁਮਾਰ। ਅੱਜ ਆਪਾਂ ਪਹੁੰਚੇ ਛੇ ਨੰਬਰ ਥਾਣੇ ਦੇ ਬਾਹਰ, ਜਿੱਥੇ ਕਿ ਮੈਡਮ ਪਹੁੰਚੇ ਆ, ਐਮਐਲਏ ਮੈਡਮ ਜੀ ਨਾਲ ਗੱਲਬਾਤ ਕਰਦੇ ਆ। ਆਓ ਮੈਡਮ, ਅੱਜ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਸਟੇਟ ਮੀਡੀਆ ਦੇ ਸਾਰੇ ਸਾਥੀਆਂ ਦਾ ਤੇ ਜਿੰਨੇ ਵੀ ਇੱਥੇ ਪੱਤਰਕਾਰ ਭਰਾ ਪਹੁੰਚੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਸਟੇਟ ਮੀਡੀਆ ਦੇ ਜਿਹੜੇ ਸਾਡੇ ਵੀਰ ਆ, ਟੰਡਨ ਜੀ, ਉਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਜਿਹੜੀਆਂ ਕਮਰਸ਼ੀਅਲ ਗੱਡੀਆਂ ਨੇ, ਉਹਨਾਂ ਤੇ ਸਟਿੱਕਰ ਲਗਾਏ ਜਾਣ, ਰਿਫਲੈਕਟਰ ਲਗਾਏ ਜਾਣ, ਕਿਉਂਕਿ ਅੱਗੇ ਧੁੰਦ ਦਾ ਮੌ- ਧੁੰਦ ਦਾ ਮੌਸਮ ਆਉਂਦਾ, ਤਾਂ ਕਿ ਜਿਹੜਾ ਹਾਦਸਿਆਂ ਤੋਂ ਬਚਾਅ ਹੋ ਸਕੇ। ਸੋ ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਜਿਸ ਤਰ੍ਹਾਂ ਹੀ ਅੱਗੇ ਮੌਸਮ ਧੁੰਦ ਦਾ ਆ ਰਿਹਾ ਤੇ ਜ਼ਿੰਦਗੀ ਦੀ ਰਫ਼ਤਾਰ ਬੜੀ ਤੇਜ਼ੀ ਨਾਲ ਵੱਧ ਰਹੀ ਹੈ, ਤੇ ਜਿਹੜੀ ਆਪਣੇ ਵਾਹੀਕਲਾਂ ਦੀ ਰਫ਼ਤਾਰ ਆ, ਉਹ ਥੋੜੀ ਸਲੋ ਰੱਖੀ ਜਾਵੇ, ਤਾਂ ਕਿ ਜਿਹੜੀਆਂ ਇਹ ਗੱਡੀਆਂ ਆਪਾਂ ਦੂਜੇ ਦਿਨ ਵੀ ਚਲਾਉਣੀਆਂ ਨੇ।
ਜਿਵੇਂ ਕਿਤੇ ਨਾ ਕਿਤੇ ਧੁੰਦ ਵੱਧ ਪੈਂਦੀ ਹੈ, ਉਹਦੇ ਕਰਕੇ ਕਈ ਗੱਡੀਆਂ ਦੇ ਪਿੱਛੇ ਰਿਫਲੈਕਟਰ ਜਾਂ ਲਾਈਟਾਂ ਨਹੀਂ ਲੱਗੀਆਂ ਹੁੰਦੀਆਂ, ਉਹਨਾਂ ਦਾ ਕਾ- ਕਾ- ਕਾਫੀ ਵੱਡਾ ਨੁਕਸਾਨ ਹੁੰਦਾ ਵਾ। ਇਸ ਕਰਕੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਵੀ ਰਿਫਲੈਕਟਰ ਹਮੇਸ਼ਾ, ਰਿਫਲੈਕਟਰ ਤੇ ਯੈਲੋ ਲਾਈਟ ਆਪਣੀਆਂ ਗੱਡੀਆਂ ਦੇ ਵਿੱਚ ਹਮੇਸ਼ਾ ਲਾ ਕੇ ਰੱਖਣ, ਟ੍ਰੈਫਿਕ ਰੂਲਸ ਨੂੰ ਫੋਲੋ ਕਰਨ, ਤਾਂ ਕਿ ਆਪਣਾ ਜਿਹੜਾ ਜ਼ਿੰਦਗੀ ਆ, ਆਪਣਾ ਪਿੱਛੇ ਪਰਿਵਾਰ ਹੈ, ਤੇ ਬਚਾਅ ਹੋ ਸਕੇ।
ਮੈਡਮ, ਗਊਆਂ ਦੇ ਨਾਲ ਜ਼ਿਆਦਾਤਰ ਰਾਤ ਨੂੰ ਐਕਸੀਡੈਂਟ ਹੁੰਦੇ ਆ, ਉਹਨਾਂ ਲਈ ਕੋਈ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾਏਗਾ ਸਰਕਾਰ ਵੱਲੋਂ?
ਸੈਂਟਰ ਵਰਜਨ ਔਰ ਗਊਆਂ ਦੇ ਜਿਹੜੀ ਗਲ ਦੇ ਵਿੱਚ ਨੈਕ ਟੇਪ ਹੁੰਦੀ ਆ, ਉਹ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਵਾਂਗੇ।
ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਥੇ ਪ੍ਰਧਾਨ ਜੀ ਖੜੇ, ਪ੍ਰਧਾਨ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਆ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਹਾਡੇ ਵੱਲੋਂ ਰਿਫਲੈਕਟਰ ਲਾਏ ਗਏ ਆ?
ਅੱਜ ਐਮਐਲਏ, ਮਾਨਯੋਗ ਐਮਐਲਏ ਸਾਹਿਬ ਨਾਲ ਮਿਲ ਕੇ ਅਸੀਂ ਸਟੇਟ ਮੀਡੀਆ ਕਲੱਬ ਦੇ ਜਿੰਨੇ ਵੀ ਪੱਤਰਕਾਰ ਮੈਂਬਰ ਨੇ, ਉਹਨਾਂ ਨਾਲ ਮਿਲ ਕੇ ਅੱਜ ਢੋਲੇਵਾਲ ਚੌਂਕ 'ਚ ਰਿਫਲੈਕਟਰ ਸਟicker ਲਾਏ ਨੇ ਤੇ ਇਸੇ ਤਰ੍ਹਾਂ ਇਹ ਸਟicker ਦੀ ਮੁਹਿੰਮ ਆ ਜਿਹੜੀ ਚੱਲੀ ਜਾਊ।
ਜੀ, ਇਦਾਂ ਦੇ ਹੋਰ ਵੀ ਉਪਰਾਲੇ ਕੀਤੇ ਜਾਣਗੇ ਤੁਹਾਡੇ ਵੱਲੋਂ?
ਬਿਲਕੁਲ, ਸਾਡੇ ਵੱਲੋਂ ਸਾਰੇ ਪੱਤਰਕਾਰ ਭਾਈਚਾਰੇ ਨਾਲ ਮਿਲ ਕੇ ਸਾਰੇ ਉਪਰਾਲੇ ਇਸੇ ਤਰ੍ਹਾਂ ਚੱਲੇ ਜਾਣਗੇ।
ਬਹੁਤ ਬਹੁਤ ਤੁਹਾਡਾ ਧੰਨਵਾਦ। ਸਟੇਟ ਮੀਡੀਆ ਦੇ ਨਾਲ ਰਲ ਕੇ ਅੱਜ ਰਿਫਲੈਕਟਰ ਲਾਏ ਗਏ ਹਨ। ਹੋਰ ਵੀ ਇਦਾਂ ਦੀ ਅਪਡੇਟ ਲਈ ਜੁੜੇ ਰਹੋ LATEST REPORT NEWS ਦੇ ਨਾਲ। ਧੰਨਵਾਦ।